ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗਰਦਾਸਪੁਰ ਤੋਂ ਤੇ ਸਾਡੇ ਸੁਪਰਵਾਈਜ਼ਰ ਸਾਡੇ ਐਕਸਾਈਜ਼ ਆਫਿਸਰ ਸ਼੍ਰੀ ਹਿਮੰਸ਼ਰਮਾ ਜੀ ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਹੈ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰਗਸ ਉਦੇਸ ਸਿਲਸਿਲੇ 'ਚ ਕੰਟੀਨਿਊਸ ਰੀਡਸ ਹੋ ਰਹੀਆਂ ਵਾਂ ਤੇ ਚੈਕਿੰਗ ਚੱਲ ਰਹੀਆਂ ਵਾ ਨਾਕੇਬੰਦੀ ਵੀ ਲਾਈ ਜਾ ਰਹੀ ਆ ਇਸ ਦੌਰਾਨ ਕੱਲ ਸਾਨੂੰ ਕੋਈ ਖੁਫਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਨ ਦੀ ਸਮਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ 18 ਸਾਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੀਡ ਕੀਤਾ ਜੀ ਤੇ 905 ਕਿਲੋ ਲਾਨ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਗੀ ਲੀਟਰ ਲਿਸਟ ਲਿਕਰ ਸੀ ਜੋ ਪਲਾਸਟਿਕ ਦੇ ਪੌਸਟ ਸੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੋਣੀ ਆ ਉਹ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ ਇਹ ਤੇ ਮਤਲਬ ਕੀ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾ ਲੋਗ ਨਾ ਕਰੀਏ ਚਾਹੇ ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲੀਜੀਟ ਲਿਕਰ ਨੂੰ ਲੈ ਕੇ ਹੋਇਆ ਪਿਆ ਵਾ ਕਿਉਂਕਿ ਉਹਦੇ ਨਾਲ ਅੱਗੇ ਵੀ ਕੈਸਿਟੀਲਟੀਜ਼ ਹੋਈ ਆ ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਨੂੰ ਇਹਦਾ ਸੇਵਨ ਨਾ ਕਰੋ ਇਹਦੇ ਨਾਲ ਹਾਨਸ ਬੜੇ ਹੁੰਦੇ ਆ ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਦੀ ਇਹਦੇ ਕਰਕੇ ਔਰ ਇਹਦੇ ਸਰਸਰਲੇ ਜੇ ਕੰਟੀਨਿਊਸਲੀ ਰੀਡ ਸਾਰੇ ਬਸ ਇੱਥੇ ਇਲੀਜੀਟ ਪ੍ਰੋਨ ਏਰੀਆ ਵਾਸਤੇ ਨੂੰ ਪਤਾ ਲੱਗਦਾ ਆ ਉਸੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਕੋਈ ਏਰੀਆ ਜਿਹੜੇ ਬਦਨਾਮ ਹੈ ਜਿੱਦਾਂ ਦਰਿਆ ਦੇ ਕੰਢੇ ਜਿਹੜੀ ਆ ਹੋਗੇ ਤੇ ਲਗਾਤਾਰ ਰੀਡ ਕਰ ਰਹੇ ਆ ਉੱਥੇ ਲਗਾਤਾਰ ਰੀਡ ਚੱਲ ਰਹੀ ਆ ਸੋ ਉੱਥੇ ਰਿਪੋਰਟ ਹੁੰਦੀ ਆ ਪਿਛਲੇ ਹਾਰਡਲੀ ਥੋੜੀ ਜਿਹਾ ਪਹਿਲਾਂ ਆਪਾਂ ਉੱਥੋਂ ਕੋਈ 50-60000 ਲੀਟਰ ਲਾਨ ਡਿਸਟਰੋਏ ਕਰ ਦਿੱਤੀ ਸੀ ਉਹਦੇ ਲੱਗੇ ਜਾ ਕੇ ਔਰ ਇਹ ਕੰਟੀਨਿਊਸ ਚੱਲਦਾ ਰਹੇਗਾ ਆਪਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬ ਕੀ ਜਿਹੜਾ ਇਨਲਿਸਿਟ ਲਿਕਰ ਆ ਇਹ ਬਹੁਤ ਹਾਰਮਫੁਲ ਆ ਕਿਉਂਕਿ ਅੱਜਕੱਲ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਿਕ ਬਹੁਤ ਨੁਕਸਾਨ ਹੁੰਦਾ ਵੱਲ ਲੀਵਰ ਫੇਲ ਹੋ ਜਾਂਦੀ ਅੱਖਾਂ ਦੀ ਰੋਸ਼ਨੀ ਚਲ ਜਾਂਦੀ ਇਵਨ ਹਿਊਮਨ ਲਾਈਫ ਦੀ ਕੈਪੈਬਿਲਿਟੀਜ਼ ਵੀ ਹੋ ਜਾਂਦੀ ਆ ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪਣਾ ਹੀ ਸਾਰਿਆਂ ਤੋਂ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ ਇਹ ਸਾਡੇ ਐਕਸਾਈਨਸ ਇੰਸਪੈਕਟਰ ਧਾਰੀਵਾਲ ਤੋਂ ਪੰਕਜ ਗੁੱਟਾ ਜੀ ਨੇ ਇਨਾਂ ਦੇ ਵੀ ਏਰੀਆ 'ਚ ਕੰਟੀਨਿਊਸ ਇਨਾਂ ਦੀ ਨਾਕਾਬੰਦੀ ਚੱਲ ਰਹੀ ਆ ਉਧਰ ਔਰ ਜੋ ਜੋ ਇਲੀਜੀਟ ਪ੍ਰੋਨ ਏਰੀਆ ਇਨਾਂ ਦੀ ਸਾਈਡ ਤੇ ਉਧਰ ਵੀ ਰੇਡਸ ਚੱਲ ਰਹੀਆਂ ਆ ਪੀਡੀਐਸ ਆ ਕੇ ਡਾਇਰੈਕਸ਼ਨ ਫਰ ਔਰ ਦੇ ਗੁਰਦਾਸਪੁਰ ਵਾਂਚੇ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਹੋ ਰਿਹਾ ਜਾਂਦਾ ਹੈ